ਪਾਣੀ ਵਾਲੀ ਟੈਂਕੀ ਦੇ ਉੱਤੇ ਇੱਕ ਬੇਰੋਜ਼ਗਾਰ ਸਾਂਝਾ ਮੋਰਚਾ ਦਾ ਆਗੂ ਹੈ ਜੋ ਪਾਣੀ ਵਾਲੀ ਟੈਂਕੀ ਉੱਤੇ ਚੜ੍ਹ ਚੁੱਕਿਆ। ਆਮ ਆਦਮੀ ਪਾਰਟੀ ਦੇ ਦਫਤਰ ਦੇ ਬਿਲਕੁਲ ਨੇੜੇ ਇਹ ਟੈਂਕੀ ਹੈ, ਬਿਲਕੁਲ ਸਾਹਮਣੇ ਇਹ ਟੈਂਕੀ ਹੈ।
ਵੀ ਹੋ ਸਕਦਾ ਮੁੱਖ ਮੰਤਰੀ ਨੂੰ ਥੱਲੇ ਸੜਕਾਂ ਤੇ ਦਿਖਦੇ ਨਹੀਂ ਦਿਖਦੇ ਹੋਣ, ਹੋ ਸਕਦਾ ਅੱਜ ਟੈਂਕੀ ਜਿਹੜੀ ਸਭ ਤੋਂ ਉੱਚੀ ਹੈ ਤਰਨਤਾਰਨ ਦੀ, ਇਸ ਟੈਂਕੀ ਤੇ ਚੜਿਆ, ਨਾਲ ਇਹਨਾਂ ਦਾ ਦਫ਼ਤਰ ਹੈ, ਕੋਈ ਉੱਥੋਂ ਹੀ ਝਾਤ ਮਾਰ ਲੇ ਇਹਨਾਂ ਦਾ ਮੰਤਰੀ ਸੰਤਰੀ। ਇੱਥੇ ਮੁੱਖ ਮੰਤਰੀ ਫਿਰਦਾ ਤਾਂ ਸਿਰਫ ਦੋ ਮਿੰਟ ਦੇ ਲਈ ਮੁੱਖ ਮੰਤਰੀ ਬੇਰੁਜ਼ਗਾਰਾਂ ਨੂੰ ਮਿਲਣ ਦੇ ਲਈ ਜੇ ਉਹਦੇ ਕੋਲ ਸਮਾਂ ਨਹੀਂ ਤਾਂ ਉਹ ਕੀ ਹੱਲ ਕਰੂਗਾ ਬੇਰੁਜ਼ਗਾਰਾਂ ਦਾ? ਇਹਦੇ ਕੋਲ ਮੀਤ ਹੇਰ ਖੁਦ ਟੈਂਕੀ ਤੇ ਬੈਠਦਾ ਜਾ ਕੇ, ਨਾਲ ਉਹਦੇ ਗੋਲਡੀ ਕੰਬੋਜ ਬੈਠਦਾ ਜਾ ਕੇ, ਤੇ ਇਹਦੇ ਨਾਲ ਇਹਨੂੰ ਕਹਿ ਕੇ ਉੱਤੋਂ ਆਪਦੇ ਪੇਜਾਂ ਤੇ ਪੋਸਟ ਪਾਉਂਦੇ ਆ ਵੀ ਆਹ ਕੁਝ ਹੋ ਰਿਹਾ ਕਿ ਸਾਡੀ ਸਰਕਾਰ ਜਦੋਂ ਆ ਗਈ ਅਸੀਂ ਤੁਹਾਨੂੰ ਟੈਂਕੀਆਂ ਤੇ ਨਹੀਂ ਚੜ੍ਹਨ ਦੇਣਾ। ਤਾਂ ਇਹੀ ਮੁੱਖ ਮੰਤਰੀ ਦੇ ਬਾਈਟਸ ਉਵੇਂ ਹੀ ਪਈਆਂ ਕਿ ਇਹ ਜੰਜੀਰਾਂ ਮੈਂ ਖੋਲੂੰਗਾ ਜਦੋਂ ਮੁੱਖ ਮੰਤਰੀ ਬਣ ਗਿਆ। ਤਾਂ ਉਸ ਤੋਂ ਬਾਅਦ ਅੱਜ ਦਾ ਦਿਨ ਆਉਂਦਾ, ਦੇਖੋ ਕਿੰਨਾ ਸਮਾਂ ਬੀਤਣ ਤੋਂ ਬਾਅਦ ਵੀ ਹਜੇ ਤੱਕ ਮੁੱਖ ਮੰਤਰੀ ਕੋਲ ਸਮਾਂ ਨਹੀਂ।
ਪਰਿਵਾਰ ਵੀ ਅੱਕ ਚੁੱਕਾ ਹੁੰਦਾ ਵੀ ਰੋਜ਼ ਧਰਨਿਆਂ ਤੇ ਜਾ ਕੇ ਤੁਸੀਂ ਗੱਲਾਂ 'ਚ ਸੁਣਵਾਈ ਨਹੀਂ ਹੁੰਦੀ।
ਦੋ ਨਵੰਬਰ ਨੂੰ ਤੁਹਾਡੇ ਸਾਹਮਣੇ ਇੱਥੇ ਪਹੁੰਚਦੇ ਆ। ਇੱਥੇ ਸਾਡੇ ਨਾਲ ਝੜਪਾਂ ਵੀ ਹੁੰਦੀਆਂ, ਸਾਨੂੰ ਇੱਥੇ ਲਾਠੀ ਚਾਰਜ ਵੀ ਇੱਕ ਤਰ੍ਹਾਂ ਨਾਲ ਹਲਕਾ ਹੁੰਦਾ, ਧੱਕੇ ਵੀ ਪੈਂਦੇ ਆ, ਸਭ ਕੁਝ ਹੁੰਦੇ ਆ।
ਇੱਥੋਂ ਦੇ ਸੀਐਮ ਨੂੰ ਜਾਂ ਇੱਥੋਂ ਦੇ ਜਿਹੜਾ ਮੌਜੂਦਾ ਕੈਂਡੀਡੇਟ ਹੈ ਵੀ ਤੁਸੀਂ ਆ ਕੇ ਕੋਈ ਸੁਣਵਾਈ ਤੇ ਕਰੋ, ਕਿਉਂਕਿ ਅਸੀਂ ਆਮ ਲੋਕ ਆ। ਜੇ ਤੁਸੀਂ ਆਮ ਲੋਕ ਤੇ ਅਸੀਂ ਵੀ ਆਮ ਲੋਕ ਹਾਂ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਤਰਨਤਾਰਨ ਮੌਜੂਦ ਹਾਂ। ਤਸਵੀਰਾਂ ਦਿਖਾ ਦਿੰਨੇ ਆ ਕਿ ਪਾਣੀ ਵਾਲੀ ਟੈਂਕੀ ਦੇ ਉੱਤੇ ਇੱਕ ਬੇਰੋਜ਼ਗਾਰ ਸਾਂਝਾ ਮੋਰਚਾ ਦਾ ਆਗੂ ਹੈ ਜੋ ਪਾਣੀ ਵਾਲੀ ਟੈਂਕੀ ਉੱਤੇ ਚੜ੍ਹ ਚੁੱਕਿਆ। ਇਹ ਤਸਵੀਰਾਂ ਦਿਖਾ ਦਿੰਨੇ ਆ ਤੁਹਾਨੂੰ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਿਲਕੁਲ ਨੇੜੇ ਇਹ ਟੈਂਕੀ ਹੈ, ਬਿਲਕੁਲ ਸਾਹਮਣੇ ਇਹ ਟੈਂਕੀ ਹੈ। ਤਾਂ ਕੁਝ ਦਿਨ ਪਹਿਲਾਂ ਬੇਰੁਜ਼ਗਾਰ ਤਰਨਤਾਰਨ ਪਹੁੰਚਦੇ ਨੇ, ਝੜਪ ਹੁੰਦੀ ਹੈ ਪੁਲਿਸ ਦੇ ਨਾਲ, ਦਫ਼ਤਰ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਵੀ ਕਰਦੇ ਨੇ। ਤਾਂ ਅੱਜ ਮੀਟਿੰਗ ਜਦੋਂ ਨਹੀਂ ਹੋਈ ਤਾਂ ਉਹਨਾਂ ਦੇ ਵੱਲੋਂ ਐਕਸ਼ਨ ਕੀਤਾ ਗਿਆ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਪਿਛਲੇ ਦਿਨ ਹੀ ਆਏ ਸੀਗੇ, ਤੁਹਾਡੀ ਝੜਪ ਵੀ ਹੁੰਦੀ ਹੈ ਪੁਲਿਸ ਦੇ ਨਾਲ, ਤਾਂ ਅੱਜ ਕੀ ਕਾਰਨ ਹੈ ਦੁਬਾਰਾ ਆਏ ਹੋ ਟੈਂਕੀ ਉੱਤੇ ਇੱਕ ਸਾਥੀ ਨੂੰ ਚੜਾਇਆ ਹੋਇਆ?
ਅਸੀਂ ਇਸ ਤੋਂ ਪਹਿਲਾਂ ਪ੍ਰਸ਼ਾਸਨ ਇੱਥੋਂ ਦੇ ਨੂੰ ਤੇ ਇੱਥੋਂ ਦੇ ਉਮੀਦਵਾਰ ਨੂੰ ਤੇ ਇੱਥੋਂ ਦੇ ਮੰਤਰੀ ਲਾਲਜੀਤ ਭੁੱਲਰ ਨੂੰ ਬਹੁਤ ਵਾਰ ਅਲਟੀਮੇਟਮ ਦੇ ਚੁੱਕੇ ਹਾਂ। ਗਿਆਰਾਂ ਅਕਤੂਬਰ ਨੂੰ ਆ ਕੇ ਅਸੀਂ ਮੰਤਰੀ ਨੂੰ ਮਿਲੇ ਸੀਗੇ ਤੇ ਨਾਲ ਉਸ ਦੇ ਜਿਹੜਾ ਇੱਥੋਂ ਦੇ ਉਮੀਦਵਾਰ ਨੂੰ ਮਿਲੇ ਸੀ ਕਿ ਉਹਨਾਂ ਨੇ ਕਿਹਾ ਸੀ ਅਸੀਂ ਸੀਐਮ ਨੂੰ ਮਿਲਾ ਦਿਆਂਗੇ। ਅਸੀਂ ਇੱਕ ਨਵੰਬਰ ਤੱਕ ਮੌਕਾ ਦਿੱਤਾ ਸੀ ਉਹਨਾਂ ਨੂੰ, ਉਹਨਾਂ ਤੋਂ ਨਹੀਂ ਮਿਲਾਇਆ ਗਿਆ। ਦੋ ਨਵੰਬਰ ਨੂੰ ਤੁਹਾਡੇ ਸਾਹਮਣੇ ਇੱਥੇ ਪਹੁੰਚਦੇ ਹਾਂ। ਇੱਥੇ ਸਾਡੇ ਨਾਲ ਝੜਪਾਂ ਵੀ ਹੁੰਦੀਆਂ, ਸਾਨੂੰ ਇੱਥੇ ਲਾਠੀ ਚਾਰਜ ਵੀ ਇੱਕ ਤਰ੍ਹਾਂ ਨਾਲ ਹਲਕਾ ਹੁੰਦਾ, ਧੱਕੇ ਵੀ ਪੈਂਦੇ ਆ, ਸਭ ਕੁਝ ਹੁੰਦੇ ਆ। ਤਾਂ ਮੌਕੇ ਤੇ ਪ੍ਰਸ਼ਾਸਨ ਆ ਕੇ ਉਸ ਸਮੇਂ ਇਹ ਕਹਿੰਦਾ ਵੀ ਤੁਹਾਨੂੰ ਅਸੀਂ ਸੀਐਮ ਨਾਲ ਮੀਟਿੰਗ ਕਰਾ ਦਿਆਂਗੇ, ਇੱਥੋਂ ਤੁਸੀਂ ਸਾਡਾ ਜਿਹੜਾ ਦਫ਼ਤਰ ਹੈ ਛੱਡ ਦਿਓ। ਅਸੀਂ ਉਹਨਾਂ ਦੇ ਆਸ਼ਵਾਸਨ ਤੇ ਸੱਤ ਤਰੀਕ ਤੱਕ ਦਾ ਉਹਨਾਂ ਨੂੰ ਸਮਾਂ ਦਿੱਤਾ ਸੀ ਵੀ ਸੱਤ ਨਵੰਬਰ ਤੱਕ ਦਾ ਤੁਹਾਡੇ ਕੋਲ ਸਮਾਂ ਹੈ, ਤੁਸੀਂ ਜਿਹੜਾ ਹੈਗਾ ਸਾਨੂੰ ਸੀਐਮ ਨਾਲ ਮੀਟਿੰਗ ਕਰਾ ਦਿਓ, ਤਾਂ ਅਸੀਂ ਜਿਹੜਾ ਹੈਗਾ ਨਹੀਂ ਤਾਂ ਫੇਰ ਪ੍ਰਦਰਸ਼ਨ ਕਰਾਂਗੇ ਇੱਥੇ ਆ ਕੇ। ਮਜਬੂਰ ਵਸ ਸੱਤ ਤਰੀਕ ਤੱਕ ਇੱਥੋਂ ਦੇ ਜਿਹੜਾ ਪ੍ਰਸ਼ਾਸਨ ਤੋਂ, ਲਾਲਜੀਤ ਭੁੱਲਰ ਤੋਂ, ਮੰਤਰੀ ਤੋਂ, ਨਾ ਹੀ ਇੱਥੋਂ ਦੇ ਉਮੀਦਵਾਰ ਤੋਂ ਮੁੱਖ ਮੰਤਰੀ ਨਾਲ ਮਿਲਾਇਆ ਨਹੀਂ ਗਿਆ।
ਕੋਈ ਸਾਡੀ ਕਿਸੇ ਤਰ੍ਹਾਂ ਕੇ ਨਾਲ ਉਹਨਾਂ ਤੋਂ ਕਿਸੇ ਤਰੀਕੇ ਦੀ, ਅਸੀਂ ਤਾਂ ਕਿਸੇ ਇੱਥੇ ਥੋੜੀ ਜਿਹੀ ਇੱਕ ਵਾਰ ਮੀਟਿੰਗ ਕਰਾ ਦਿਓ, ਨਹੀਂ ਕਰਵਾਈ ਗਈ। ਮਜਬੂਰ ਵਸ ਸਾਨੂੰ ਇੱਥੇ ਆਉਣਾ ਪਿਆ। ਅਸੀਂ ਇੱਥੋਂ ਦੀ ਗੁਪਤ ਕਾਲ ਦਿੱਤੀ ਹੋਈ ਸੀਗੀ, ਇਕੱਠੇ ਅਸੀਂ ਗਿਆਰਾਂ ਵਜੇ ਤੋਂ ਬਾਅਦ ਹਜੇ ਅਸੀਂ ਗਾਂਧੀ ਪਾਰਕ ਹੋਣਾ ਸੀ, ਪਰ ਆਪ ਹੁੰਦੇ ਰਹੀ ਉਸ ਤੋਂ ਪਹਿਲਾਂ, ਕਿਉਂਕਿ ਬਹੁਤ ਫਰਸਟ੍ਰੇਟ ਹੋ ਚੁੱਕਿਆ ਬੇਰੁਜ਼ਗਾਰ। ਸਾਡਾ ਇੱਕ ਸਾਥੀ ਜਿਹੜਾ ਹੈਗਾ, ਸਾਨੂੰ ਪਤਾ ਲੱਗਿਆ ਕਿ ਇੱਥੇ ਟੈਂਕੀ ਤੇ ਆਪ ਮੁਹਾਰਾ ਚੜ੍ਹ ਚੁੱਕਿਆ, ਤਾਂ ਅਸੀਂ ਤਾਂ ਹੀ ਫਿਰ ਉੱਥੋਂ ਦੀ ਬਜਾਏ ਪਹਿਲਾਂ ਇੱਥੇ ਪਹੁੰਚੇ ਹਾਂ।
ਮੁੱਖ ਮੰਤਰੀ ਮਿਲ ਕਿਉਂ ਨਹੀਂ ਰਹੇ, ਕਾਰਨ ਕੀ ਹੈ? ਮੁੱਖ ਮੰਤਰੀ ਤਾਂ ਆਮ ਘਰਾਂ ਦੇ ਪੁੱਤਰ ਨੇ, ਉਹ ਤਾਂ ਮਿਲਦੇ ਨੇ। ਆ ਤੁਹਾਡੀ ਪੁਰਾਣੀ ਤਸਵੀਰ ਵੀ ਆ ਵੀ ਦਿਖਾ ਰਹੇ ਸਾਥੀ ਇੱਕ।
ਦੇਖੋ, ਇਹ ਤਸਵੀਰ ਉਦੋਂ ਦੀ ਹੈ ਜਦੋਂ ਮੁੱਖ ਮੰਤਰੀ ਮੁੱਖ ਮੰਤਰੀ ਨਹੀਂ ਬਣਿਆ ਸੀ, ਈਸੜੂ ਦੀ ਤਸਵੀਰ ਹੈ ਪੰਦਰਾਂ ਅਗਸਤ ਦੀ। ਤਾਂ ਉਦੋਂ ਜਾ ਕੇ ਅਸੀਂ ਉਦੋਂ ਪ੍ਰਦਰਸ਼ਨ ਕੀਤਾ ਸੀਗਾ, ਜਿਹੜੀਆਂ ਆ ਜਿਹੜੀਆਂ ਜੰਜੀਰਾਂ ਬੰਨ੍ਹ ਕੇ, ਤਾਂ ਇਹੀ ਮੁੱਖ ਮੰਤਰੀ ਦੇ ਬਾਈਟਸ ਉਵੇਂ ਹੀ ਪਈਆਂ ਕਿ ਇਹ ਜੰਜੀਰਾਂ ਮੈਂ ਖੋਲੂੰਗਾ ਜਦੋਂ ਮੁੱਖ ਮੰਤਰੀ ਬਣ ਗਿਆ। ਤਾਂ ਉਸ ਤੋਂ ਬਾਅਦ ਅੱਜ ਦਾ ਦਿਨ ਆਉਂਦਾ, ਦੇਖੋ ਕਿੰਨਾ ਸਮਾਂ ਬੀਤਣ ਤੋਂ ਬਾਅਦ ਵੀ ਹਜੇ ਤੱਕ ਮੁੱਖ ਮੰਤਰੀ ਕੋਲ ਸਮਾਂ ਨਹੀਂ ਕਿ ਮਿਲ ਸਕੀਏ। ਇੱਥੇ ਮੁੱਖ ਮੰਤਰੀ ਫਿਰਦਾ, ਤਿੰਨ ਤਰੀਕ ਨੂੰ ਵੀ ਰੋਡ ਸ਼ੋਅ ਕੀਤਾ, ਪਰਸੋਂ ਵੀ ਰੋਡ ਸ਼ੋਅ ਕੀਤਾ, ਰਾਤ ਵੀ ਇੱਥੇ ਸੀ। ਜੇ ਪ੍ਰਸ਼ਾਸਨ ਇੱਥੋਂ ਦਾ ਚਾਹੁੰਦਾ ਤਾਂ ਸਿਰਫ ਦੋ ਮਿੰਟ ਦੇ ਲਈ ਮੁੱਖ ਮੰਤਰੀ ਬੇਰੁਜ਼ਗਾਰਾਂ ਨੂੰ ਮਿਲਣ ਦੇ ਲਈ, ਜੇ ਉਹਦੇ ਕੋਲ ਸਮਾਂ ਨਹੀਂ ਤਾਂ ਉਹ ਕੀ ਹੱਲ ਕਰੂਗਾ ਬੇਰੁਜ਼ਗਾਰਾਂ ਦਾ? ਉਹਦੇ ਕੋਲ ਜੇਕਰ ਸਮਾਂ ਹੀ ਹੈ ਨਹੀਂ ਸਾਨੂੰ ਮਿਲਣ ਦਾ, ਅਸੀਂ ਕਿੱਥੋਂ ਆਸ ਕਰੀਏ ਵੀ ਸਾਡੇ ਮਸਲੇ ਹੱਲ ਕਰ ਦੂਗਾ? ਅਸੀਂ ਤਾਂ ਸਮਾਂ ਮੰਗਦੇ ਹਾਂ।
ਅੱਜ ਵੀ ਮੁੱਖ ਮੰਤਰੀ ਰੈਲੀ ਕਰ ਰਹੇ ਇੱਥੇ।
ਅਸੀਂ ਉਹਨਾਂ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਕੋਈ ਸ਼ੌਂਕ ਨਹੀਂ, ਉਹ ਬੇਰੁਜ਼ਗਾਰ ਚੜ੍ਹ ਗਿਆ, ਉਹ ਵੀ ਵਿਚਾਰਾ ਬਹੁਤ ਅੱਕਿਆ ਹੋਇਆ। ਇਹੀ ਬੇਰੁਜ਼ਗਾਰ ਇੱਕ ਸੌ ਪੈਂਹਠ ਦਿਨ ਜਿਹੜਾ ਕਾਂਗਰਸ ਸਰਕਾਰ ਸਮੇਂ ਟੈਂਕੀ ਤੇ ਬੈਠਾ ਸੀ, ਇਹਨਾਂ ਦਾ ਮੰਤਰੀ ਮੀਤ ਹੇਰ, ਗੋਲਡੀ ਕੰਬੋਜ, ਇਹਦੇ ਕੋਲ ਉੱਪਰ ਜਾ ਕੇ ਇਹਨੂੰ ਕਹਿ ਕੇ ਆਏ ਸੀ, ਇਸੇ ਇਸੇ ਜਿਹੜਾ ਉੱਪਰ ਮਨੀਸ਼ ਬੈਠਾ ਚਾਰ ਸਾਲ ਪਹਿਲਾਂ, ਉਦੋਂ ਇਹਨੂੰ ਕਹਿ ਕੇ ਆਏ ਸੀ ਕਿ ਸਾਡੀ ਸਰਕਾਰ ਜਦੋਂ ਆ ਗਈ ਅਸੀਂ ਤੁਹਾਨੂੰ ਟੈਂਕੀਆਂ ਤੇ ਨਹੀਂ ਚੜ੍ਹਨ ਦੇਣਾ, ਅਸੀਂ ਤੁਹਾਨੂੰ ਧਰਨਾ ਨਹੀਂ ਲਾਉਣ ਦੇਣਾ, ਤੁਹਾਡੇ ਮਸਲੇ ਜਿਹੜੇ ਹੈਗੇ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਮੁੱਖ ਮੰਤਰੀ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਆ, ਤੁਸੀਂ ਵੇਖ ਹੀ ਸਕਦੇ ਹੋ। ਐਡਾ ਵੱਡਾ ਸਟੈਪ ਮਜਬੂਰ ਹੋ ਕੇ ਇਸ ਜਿਹੜਾ ਬੇਰੁਜ਼ਗਾਰ ਨੇ ਲਿਆ।
ਮਤਲਬ ਇਹ ਉਹੀ ਨੌਜਵਾਨ ਆ, ਤੁਸੀਂ ਆਖਿਆ ਕਿ ਕਾਂਗਰਸ ਸਰਕਾਰ ਮੁੱਖ ਚੜ੍ਹਿਆ ਸੀਗਾ, ਪਰ ਉਦੋਂ ਇਹਨਾਂ ਨੇ ਵਾਅਦਾ ਕੀਤਾ ਉਹ ਬਦਲਾਅ ਆਊਗਾ, ਉਹ ਬਦਲਾਅ ਆ ਚੁੱਕਿਆ, ਪਰ ਨੌਜਵਾਨ ਨੂੰ ਫੇਰ ਚੜ੍ਹਨਾ ਪੈ ਗਿਆ ਉੱਥੇ।
ਉਹ ਆਪਦਾ ਇਹ ਇਹਦਾ ਇਹਨਾਂ ਨੂੰ ਵਰਤ ਕੇ ਆਪਦਾ ਬਦਲਾਅ ਚਮਕਾ ਚੁੱਕਿਆ, ਚਾਹੇ ਉਹ ਸਿੱਪੀ ਸ਼ਰਮਾ ਹੋਵੇ, ਉਹਨੂੰ ਵੀ ਉਦੋਂ ਜਾ ਕੇ ਕੇਜਰੀਵਾਲ ਭੈਣ ਬਣਾਉਂਦਾ ਤੇ ਟੈਂਕੀ ਤੋਂ ਉਤਾਰਦਾ। ਇਹਦੇ ਕੋਲ ਮੀਤ ਹੇਰ ਖੁਦ ਟੈਂਕੀ ਤੇ ਬੈਠਦਾ ਜਾ ਕੇ, ਨਾਲ ਉਹਦੇ ਗੋਲਡੀ ਕੰਬੋਜ ਬੈਠਦਾ ਜਾ ਕੇ, ਤੇ ਇਹਦੇ ਨਾਲ ਇਹਨੂੰ ਕਹਿ ਕੇ ਉੱਤੋਂ ਆਪਦੇ ਪੇਜਾਂ ਤੇ ਪੋਸਟ ਪਾਉਂਦੇ ਆ ਵੀ ਆਹ ਕੁਝ ਹੋ ਰਿਹਾ, ਸਾਡੀ ਸਰਕਾਰ ਆ ਲੈਣ ਦਿਓ, ਬਦਲਾਅ ਇਹ ਆਊਗਾ ਕਿ ਅਸੀਂ ਕਿਤੇ ਧਰਨੇ ਨਹੀਂ ਲੱਗਣ ਦੇਣੇ, ਕਿਸੇ ਨੂੰ ਟੈਂਕੀ ਤੇ ਨਹੀਂ ਚੜ੍ਹਨ ਦੇਣਾ, ਅਸੀਂ ਰੁਜ਼ਗਾਰ ਜਿਹੜਾ ਦੇਵਾਂਗੇ, ਪਰ ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਇਸ ਸਰਕਾਰ ਨੇ ਜਾਰੀ ਨਹੀਂ ਕੀਤਾ।
ਹੂੰ ਪਰ ਜਿਹੜੀ ਛਪੰਜਾ ਹਜ਼ਾਰ ਨੌਕਰੀਆਂ ਬਾਰ-ਬਾਰ ਰੋਡ ਸ਼ੋਆਂ ਦੇ ਵਿੱਚ ਮੁੱਖ ਮੰਤਰੀ ਕਹਿ ਰਹੇ ਆ ਪਿੰਡਾਂ ਵਿੱਚ ਜਾ ਕੇ ਕਿ ਭਾਈ ਅਸੀਂ ਦਿੱਤੀਆਂ ਨੇ, ਹੋਰ ਵੀ ਦੇਵਾਂਗੇ ਹੁਣ।
ਅਸੀਂ ਅੱਗੇ ਵੀ ਇੱਥੇ ਖੁੱਲ੍ਹਾ ਚੈਲੰਜ ਦੋ ਤਰੀਕ ਨੂੰ ਵੀ ਕਰਕੇ ਗਏ ਸੀ, ਅੱਜ ਵੀ ਚੈਲੰਜ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਹੈਗਾ ਇੱਥੋਂ ਦਾ ਕੋਈ ਵੀ ਮੰਤਰੀ ਬਹਿ ਜੇ, ਇਹਨਾਂ ਦਾ ਆਪ ਬਹਿ ਜੇ, ਸੀਐਮ ਚਾਹੇ ਬਿਊਰੋਕ੍ਰੇਸੀ ਬੈਠ ਜੇ, ਕੋਈ ਬੈਠ ਜੇ, ਸਾਨੂੰ ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਦਿਖਾ ਦੇ ਇਹਨਾਂ ਨੇ ਚਾਰ ਸਾਲਾਂ 'ਚ ਦਿੱਤਾ ਹੋਵੇ।
ਅਸੀਂ ਅੱਜ ਤੋਂ ਹੀ ਇਹਨਾਂ ਦਾ ਪ੍ਰਚਾਰ ਸ਼ੁਰੂ ਕਰ ਦਿਆਂਗੇ ਇੱਥੇ ਕਰਨਾ ਵੀ ਵਾਕਈ ਇਹਨਾਂ ਨੇ ਸਾਨੂੰ ਰੁਜ਼ਗਾਰ ਦੇ ਲਈ ਇਸ਼ਤਿਹਾਰ ਦਿੱਤਾ ਸੀ ਇੱਕ ਸਿੰਗਲ ਭਰਤੀ ਦਾ। ਅਸੀਂ ਉਲਟਾ ਅੱਜ ਹੀ ਇੱਥੇ ਇਹਨਾਂ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿਆਂਗੇ, ਬਹਿਸ ਕਰ ਲੈਣਾ ਕਿ ਇੱਕ ਸਿੰਗਲ ਭਰਤੀ ਇਸ਼ਤਿਹਾਰ ਨਹੀਂ ਦਿੱਤਾ।
ਤੁਹਾਡੇ ਉਹ ਸਾਥੀ ਦੇ ਨਾਲ ਗੱਲਬਾਤ ਹੋਈ ਹੈ, ਕੀ ਕਾਰਨ ਹੈ ਚੜ੍ਹਨ ਦਾ, ਕੀ ਕਹਿੰਦੇ ਨੇ ਹੁਣ ਉਹ? ਬਾਈ?
ਉਹ ਸਾਥੀ ਦਾ ਸਾਨੂੰ ਜਦੋਂ ਫੋਨ ਆਇਆ ਤਾਂ ਉਹ ਸਾਥੀ ਕਹਿੰਦਾ ਮੈਂ ਤਾਂ ਤਰਨਤਾਰਨ ਤੁਸੀਂ ਕਿਹਾ ਸੀ, ਪਰ ਮੈਂ ਤਾਂ ਇਸ ਸਮੇਂ ਟੈਂਕੀ ਤੇ ਚੜ੍ਹ ਚੁੱਕਿਆ। ਉਹ ਫਰਸਟ੍ਰੇਟ ਹੋ ਚੁੱਕਿਆ, ਉਸ ਦਾ ਹਜੇ ਤੱਕ ਵਿਆਹ ਨਹੀਂ ਹੋਇਆ ਇਸ ਚੱਕਰਾਂ ਦੇ ਵਿੱਚ, ਸਿਰਫ ਇਸੇ ਕਰਕੇ। ਔਰ ਇੱਕ ਸੌ ਪੈਂਹਠ ਦਿਨ ਇਸੇ ਸਰਕਾਰ ਦੇ ਜਿਹੜਾ ਕਾਂਗਰਸ ਸਰਕਾਰ ਸਮੇਂ ਬੈਠਾ ਸੀ, ਇਹਨਾਂ ਨੇ ਲਾਰੇ ਲਾਏ ਸੀ ਉਹਨੂੰ ਰੁਜ਼ਗਾਰ ਦੇਣ ਦੇ, ਪਰ ਉਸ ਨੂੰ ਰੁਜ਼ਗਾਰ ਨਹੀਂ ਦਿੱਤਾ ਗਿਆ। ਮਜਬੂਰ ਵਸ ਅਸੀਂ ਬਹੁਤ ਸਮਝਾਇਆ, ਪਰ ਉਹ ਚੜ੍ਹ ਕੇ ਟੈਂਕੀ ਤੇ ਬੈਠ ਗਿਆ। ਅਸੀਂ ਕਿੱਥੇ ਅੱਜ ਗਿਆਰਾਂ ਤਰੀਕ ਹਜੇ ਗਾਂਧੀ ਪਾਰਕ ਸਾਡੇ ਬੰਦਿਆਂ ਨੇ ਇਕੱਠੇ ਹੋਣਾ, ਉਸ ਤੋਂ ਬਾਅਦ ਪ੍ਰੋਗਰਾਮ ਸੀਗਾ, ਪਰ ਇਹ ਪਹਿਲਾਂ ਹੀ ਉੱਪਰ ਚੜ੍ਹਿਆ ਬੈਠਾ।
ਹੂੰ ਲੱਗਦਾ ਕਿ ਮੁੱਖ ਮੰਤਰੀ ਨੇ ਇੱਥੋਂ ਲੰਘਣਾ ਹੈ, ਮਿਲ ਕੇ ਜਾਣਗੇ ਅੱਜ ਇਹਨਾਂ ਨੂੰ?
ਦੇਖੋ, ਅਸੀਂ ਤਾਂ ਇਹੀ ਹੈ ਵੀ ਹੋ ਸਕਦਾ ਮੁੱਖ ਮੰਤਰੀ ਨੂੰ ਥੱਲੇ ਸੜਕਾਂ ਤੇ ਦਿਖਦੇ ਨਹੀਂ ਦਿਖਦੇ ਹੋਣ, ਥੱਲੇ ਨਹੀਂ ਦਿਖਦੇ ਹੋਣ ਬੈਠੇ, ਜਿਹੜੋ ਅਸੀਂ ਦਰੀਆਂ ਤੇ ਬਹਿ ਜਾਂਦੇ ਧਰਨਾ ਲਾਉਣੇ ਆ। ਹੋ ਸਕਦਾ ਅੱਜ ਟੈਂਕੀ ਜਿਹੜੀ ਸਭ ਤੋਂ ਉੱਚੀ ਹੈ ਤਰਨਤਾਰਨ ਦੀ, ਇਸ ਟੈਂਕੀ ਤੇ ਚੜ੍ਹਿਆ, ਨਾਲ ਇਹਨਾਂ ਦਾ ਦਫ਼ਤਰ ਹੈ, ਕੋਈ ਉੱਥੋਂ ਹੀ ਝਾਤ ਮਾਰ ਲੇ ਇਹਨਾਂ ਦਾ ਮੰਤਰੀ ਸੰਤਰੀ ਵੀ ਉਹ ਬੇਰੁਜ਼ਗਾਰ ਕਿਉਂ ਚੜ੍ਹਿਆ ਬੈਠਾ, ਭੱਜੇ ਆਉਣ ਵੀ ਆ ਕਾਕਾ ਥੱਲੇ ਉਤਰ, ਤੇਰਾ ਕੀ ਮਸਲਾ ਹੈ। ਹੋ ਸਕਦਾ ਅਸੀਂ ਤਾਂ ਇਹੀ ਚਾਹੁੰਦੇ ਆ, ਹੁਣੇ ਆ ਜੇ ਉਹ ਵਿਚਾਰੇ ਨੂੰ ਅਸੀਂ ਕਹਾਂਗੇ ਥੱਲੇ ਆ ਬਈ ਤੈਨੂੰ ਮਿਲਣ ਆਏ ਆ, ਹੁਣੇ ਥੱਲੇ ਲਾ ਲਾਂਗੇ ਅਸੀਂ।
ਬਾਈ ਜੀ, ਕੀ ਹਾਲਾਤ ਨੇ ਤੁਹਾਡੇ? ਜਿਵੇਂ ਤੁਹਾਡੇ ਹੱਥ ਵਿੱਚ ਫੜਿਆ ਕਿ ਉਮਰ ਹੱਦ, ਤੁਹਾਡੇ ਚਿੱਟੇ ਵਾਲ ਵੀ ਆ ਚੁੱਕੇ ਨੇ, ਧੌਲੇ ਆ ਚੁੱਕੇ ਨੇ, ਪਰ ਨੌਕਰੀ ਨਹੀਂ ਮਿਲੀ।
ਬਿਲਕੁਲ ਨਹੀਂ, ਕਾਫੀ ਚਿਰ ਹੋ ਗਿਆ ਸਾਨੂੰ ਬੀਐਡ ਕੀਤੀ। ਅਸੀਂ ਟੈਟ, ਅਸੀਂ ਮੈਂ ਦੋ ਹਜ਼ਾਰ ਚਾਰ ਦੀ ਬੀਐਡ ਕੀਤੀ ਆ। ਉਹ ਤੋਂ ਬਾਅਦ ਚਲੋ ਅਸੀਂ ਬਾਰਡਰ ਏਰੀਏ ਤੋਂ ਆਉਣੇ ਆ, ਬਾਰਡਰ ਏਰੀਏ 'ਚ ਜਿੰਨੀ ਕਿ ਸਾਨੂੰ ਸਾਡੀ ਪਰਸੈਂਟੇਜ ਲਾ ਲਓ, ਅਸੀਂ ਮਿਹਨਤ ਕੀਤੀ ਆ। ਉਹ ਤੋਂ ਬਾਅਦ ਇਹਨਾਂ ਟੈਟ ਦਾ ਰੱਖ ਦਿੱਤਾ, ਫਿਰ ਅਸੀਂ ਬੜੀ ਮਿਹਨਤ ਕਰਕੇ ਜਿਹੜਾ ਟੈਟ ਕਲੀਅਰ ਕੀਤਾ, ਪਰ ਉਹ ਤੋਂ ਬਾਅਦ ਵੀ ਅਸੀਂ ਹੁਣ ਓਵਰੇਜ ਹੋ ਚੁੱਕੇ ਆ। ਸਰਕਾਰ ਨੇ ਬੜੇ ਵਾਅਦੇ ਕੀਤੇ, ਬਹੁਤ ਘੱਟ ਜਿਹੜੀਆਂ ਪੋਸਟਾਂ ਆਉਂਦੀਆਂ ਗਿਣਤੀ ਦੇ ਵਿੱਚ, ਤੇ ਉਹ ਅਸੀਂ ਉਹ ਹੁਣ ਮੰਨ ਲਓ ਸ਼ਹਿਰੀ ਏਰੀਏ ਦੇ ਅਸੀਂ ਪੇਂਡੂ ਤਬਕੇ ਵਾਲਾ ਮੁਕਾਬਲਾ ਨਹੀਂ ਕਰ ਸਕਦੇ, ਤਾਂ ਕਰਕੇ ਸਾਰੇ ਅਸੀਂ ਇਸ ਟਾਈਮ ਓਵਰ ਹੋ ਚੁੱਕੇ ਤੇ ਪੋਸਟਾਂ ਬੜੀਆਂ ਘੱਟ ਆਉਂਦੀਆਂ। ਹੁਣ ਪਿਛਲੀ ਜਦੋਂ ਇਹਨਾਂ ਦੀਆਂ ਅੱਗੇ ਪੋਸਟ ਆਈਆਂ ਕਾਂਗਰਸ ਦੇ ਟਾਈਮ ਤੇ, ਉਦੋਂ ਐਸ ਐਸ ਟੀ ਦੀਆਂ ਅਧਿਆਪਕ ਦੀਆਂ ਸਾਰੀਆਂ ਦਸ ਬਾਰਾਂ ਪੋਸਟਾਂ ਸੀਗੀਆਂ, ਉਹਦੇ ਵਿੱਚ ਵੀ ਮੰਨ ਲਓ ਵੀ ਸਾਡਾ ਨਹੀਂ ਨੰਬਰ ਆਇਆ।
ਜੀ ਬਾਈ ਜੀ, ਹੁਣ ਜਿਹੜੇ ਤੁਹਾਡਾ ਸਾਥੀ ਉੱਪਰ ਚੜਿਆ, ਕੀ ਗੱਲਬਾਤ ਹੋਈ ਉਹਨਾਂ ਦੇ ਨਾਲ, ਕਾਰਨ ਕੀ ਹੈ ਜਾਂ ਕੀ ਇਸ ਤੋਂ ਬਾਅਦ ਦਾ ਕਦਮ ਚੁੱਕਣਾ ਚਾਹੁੰਦੇ ਨੇ ਉਹ?
ਹਾਂ
ਵੇਖੋ, ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਉਹ ਫਰਸਟ੍ਰੇਟ ਹੋ ਕੇ ਚੜ੍ਹਿਆ ਜੀ, ਕਾਫੀ ਸਮੇਂ ਤੋਂ ਲਾਰੇ ਲਾ ਰਹੀ ਸਰਕਾਰ ਕਿ ਰੁਜ਼ਗਾਰ ਦੇਵਾਂਗੇ, ਪਰ ਹਲੇ ਤੱਕ ਰੁਜ਼ਗਾਰ ਨਾਂ ਦੀ ਕੋਈ ਚੀਜ਼ ਨਹੀਂ ਮਿਲੀ ਤੇ ਬਸ ਇਸੇ ਫਰਸਟ੍ਰੇਸ਼ਨ ਤੇ ਬੰਦਾ ਉੱਪਰ ਚੜ੍ਹ ਗਿਆ ਤੇ ਹੋ ਸਕਦਾ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਵੇ।
ਹਾਂ ਹਾਂ ਹਾਂ
ਤੇ ਅਸੀਂ ਤੇ ਇਹੀ ਇੱਕ ਰਿਕੁਐਸਟ ਕਰਾਂਗੇ ਇੱਥੋਂ ਦੇ ਸੀ ਐਮ ਨੂੰ ਜਾਂ ਇੱਥੋਂ ਦੇ ਜਿਹੜਾ ਮੌਜੂਦਾ ਕੈਂਡੀਡੇਟ ਹੈ ਵੀ ਤੁਸੀਂ ਆ ਕੇ ਕੋਈ ਸੁਣਵਾਈ ਤੇ ਕਰੋ, ਕਿਉਂਕਿ ਅਸੀਂ ਆਮ ਲੋਕ ਆ, ਜੇ ਤੁਸੀਂ ਆਮ ਲੋਕ ਤੇ ਅਸੀਂ ਵੀ ਆਮ ਲੋਕ ਹਾਂ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ ਤੁਹਾਨੂੰ ਉਮੀਦ ਸੀ ਜਦੋਂ ਸਰਕਾਰ ਚੁਣੀ ਹੈ ਕਿ ਬਦਲਾਅ ਆਊਗਾ ਵਾਕਿਆ ਦੇ ਵਿੱਚ?
ਵੇਖੋ ਜੀ, ਇਹ ਸਾਰਿਆਂ ਨੂੰ ਪਤਾ ਕਿ ਉਮੀਦ ਦੇ ਸਿਰ ਤੇ ਹੀ ਲੋਕਾਂ ਨੇ ਬਾਨਵੇਂ ਸੀਟਾਂ ਜਿਤਾਈਆਂ ਸੀ ਇਹਨਾਂ ਨੂੰ। ਉਹਦੇ ਵਿੱਚ ਨਿਰਾ ਨਹੀਂ ਕਿ ਇਹਨਾਂ ਦੀ ਪਾਰਟੀ ਦੇ ਬੰਦਿਆਂ ਨੇ ਵੋਟਾਂ ਪਾਈਆਂ, ਆਮ ਬੰਦੇ ਨੇ ਵੀ ਇਹਨਾਂ ਨੂੰ ਵੋਟਾਂ ਪਾਈਆਂ ਇਸੇ ਉਮੀਦ ਨਾਲ ਕਿ ਪੁਰਾਣੀਆਂ ਸਰਕਾਰ ਤੋਂ ਵਿਸ਼ਵਾਸ ਉੱਠ ਚੁੱਕਾ ਸੀਗਾ। ਪਰ ਪਰ ਹੁਣ ਜਿਹੜੀ ਮੌਜੂਦਾ ਸਰਕਾਰ ਇਹਨੇ ਆਪਣਾ ਕੋਈ ਵਾਅਦਾ ਨਹੀਂ ਪੂਰਾ ਕੀਤਾ ਤੇ ਇਸੇ ਕਰਕੇ ਬੇਰੁਜ਼ਗਾਰ ਅੱਜ ਧਰਨਾ ਦੇ ਰਹੇ ਨੇ।
ਇਹ ਤਾਂ ਕਹਿੰਦੇ ਹੁੰਦੇ ਸੀ ਕਿ ਪੜ੍ਹਾਈ ਦਾ ਅਸੀਂ ਮੁੱਲ ਪਾਵਾਂਗੇ, ਡਿਗਰੀਆਂ ਦਾ ਮੁੱਲ ਅਸੀਂ ਪਾਵਾਂਗੇ, ਪਿਆ ਤੁਹਾਡੀਆਂ ਡਿਗਰੀਆਂ ਦਾ ਮੁੱਲ ਫਿਰ ਉਹ?
ਵੇਖੋ ਜੀ, ਅਜੇ ਤੱਕ ਤੇ ਪਿਆ ਨਹੀਂਗਾ। ਹੁਣ ਬੀਐਡ ਕੀਤਿਆਂ ਨੂੰ ਸਾਨੂੰ ਵੀਹ ਵੀਹ ਸਾਲ ਹੋ ਗਏ ਨੇ। ਰੁਜ਼ਗਾਰ ਦੀ ਭਾਲ ਵਿੱਚ ਅਸੀਂ ਉਦੋਂ ਕਾਂਗਰਸ ਵੇਲੇ ਵੀ ਸੀ, ਅਕਾਲੀ ਦਲ ਵੇਲੇ ਵੀ ਸੀ, ਤੇ ਹੁਣ ਆ ਆਪ ਸਰਕਾਰ ਆ ਗਈ, ਹੁਣ ਵੀ ਉਹੀ ਹਾਲ ਹੈ ਜੀ। ਮੇਰੇ ਖਿਆਲ ਨਾਲ ਨਹੀਂ ਪਿਆ ਜੀ। ਜੇ ਪਿਆ ਹੁੰਦਾ ਤੇ ਫਿਰ ਸਾਨੂੰ ਇਸ ਤਰ੍ਹਾਂ ਟੈਂਕੀਆਂ ਤੇ ਚੜ੍ਹਨ ਦੀ ਲੋੜ ਜਾਂ ਫਿਰ ਸੜਕਾਂ ਤੇ ਰੋਲਣ ਦੀ ਲੋੜ ਨਹੀਂ ਪੈਣੀ ਜੀ।
ਹੂੰ ਜਿਵੇਂ ਮਤਲਬ ਤੁਹਾਡੀ ਉਮਰ ਹੈ ਜਿਹੜੀ ਉਹ ਬਜ਼ੁਰਗਾਂ ਦੀ ਲਾਈਨ ਦੇ ਪਾਰ ਜਾ ਰਹੀ ਹੈ, ਹੌਲੀ ਹੌਲੀ ਤੁਸੀਂ ਬੁੜੇ ਹੋ ਰਹੇ ਹੋ ਇੱਕ ਤਰੀਕੇ ਦੇ ਨਾਲ, ਪਰ ਬੇਰੁਜ਼ਗਾਰ ਹੋ, ਪਰਿਵਾਰ ਵੀ ਕਹਿੰਦਾ ਹੋਊਗਾ ਕਿ ਭਾਈ ਬੁੜੇ ਹੋ ਗਏ, ਡਿਗਰੀਆਂ ਲੈ ਲੈ ਤੁਸੀਂ।
ਬਿਲਕੁਲ ਜੀ, ਪਰਿਵਾਰ ਵੀ ਅੱਕ ਚੁੱਕਾ ਹੁੰਦਾ ਵੀ ਰੋਜ਼ ਧਰਨਿਆਂ ਤੇ ਜਾ ਕੇ ਤੁਸੀਂ ਕਹਿੰਦਾ ਜੋ ਸੁਣਵਾਈ ਨਹੀਂ ਹੁੰਦੀ।
ਹਾਂ
ਪਰ ਸਾਨੂੰ ਇੱਕ ਉਮੀਦ ਹੈਗੀ, ਚਲੋ ਜੇ ਅਸੀਂ ਡਿਗਰੀਆਂ ਕੀਤੀਆਂ ਹੋਈਆਂ ਨੇ, ਸਾਨੂੰ ਉਮੀਦ ਹੈ ਕਿ ਅਸੀਂ ਕਿਤੇ ਨਾ ਕਿਤੇ ਸੁਣਵਾਈ ਹੋ ਗਈ ਤੇ ਅਸੀਂ ਰੁਜ਼ਗਾਰ ਪ੍ਰਾਪਤ ਕਰ ਸਕਦੇ ਹਾਂ ਜੀ।
ਬਿਲਕੁਲ। ਤੇ ਇਸ ਤੋਂ ਬਾਅਦ ਮੰਨ ਲਓ ਹੁਣ ਤੁਹਾਡਾ ਇੱਕ ਸਾਥੀ ਟੈਂਕੀ ਉੱਤੇ ਚੜ੍ਹਿਆ, ਤੁਹਾਡਾ ਕੀ ਐਕਸ਼ਨ ਹੈ? ਜਿਹੜੇ ਥੱਲੇ ਸਾਥੀ ਹੋਰ ਖੜੇ ਹੋ ਜਾਂ ਹੋਰ ਤੁਹਾਡੇ ਆ ਰਹੇ ਨੇ?
ਵੇਖੋ, ਜਿਵੇਂ ਸਾਡੀ ਸੂਬਾ ਕਮੇਟੀ ਕਹੇਗੀ ਅਸੀਂ ਉਸੇ ਤਰ੍ਹਾਂ ਚੱਲਾਂਗੇ ਜੀ। ਜੇ ਉਹ ਕਹਿਣਗੇ ਕਿ ਪ੍ਰੋਪਰ ਇੱਥੇ ਧਰਨਾ ਦੇਣਾ ਤੇ ਅਸੀਂ ਧਰਨੇ ਤੇ ਬੈਠਾਂਗੇ, ਤੇ ਉਹ ਪ੍ਰੋਪਰ ਜਿਵੇਂ ਉੱਪਰ ਬੈਠਾ ਹੋਇਆ ਉਹਦਾ ਬਿਲਕੁਲ ਸਾਥ ਦੇਵਾਂਗੇ ਜੀ।
ਜੀ। ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰ ਫੇਰ ਕਿ ਟੈਂਕੀ ਦੇ ਉੱਪਰ ਜਿਹੜਾ ਇੱਕ ਸਾਥੀ ਇਹਨਾਂ ਦਾ ਬੇਰੁਜ਼ਗਾਰ ਚੜ੍ਹ ਗਿਆ। ਇਹ ਉਹੀ ਨੌਜਵਾਨ ਹੈ ਜਿਹੜਾ ਕਾਂਗਰਸ ਸਰਕਾਰ ਦੇ ਮੌਕੇ ਸੈਂਕੜੇ ਦਿਨ ਟੈਂਕੀ ਉੱਤੇ ਚੜ੍ਹਿਆ ਸੀ ਤੇ ਉਦੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਆ ਕੇ ਮਿਲਦੇ ਸੀ ਕਿ ਭਾਈ ਅਸੀਂ ਤੇਰਾ ਹੱਲ ਕਰਾਂਗੇ, ਪਰ ਹਾਲਾਤ ਅੱਜ ਵੀ ਉਹਨੇ, ਸਰਕਾਰ ਬਦਲ ਚੁੱਕੀ ਹੈ, ਉਹੀ ਨੌਜਵਾਨ ਹੈ, ਉਹੀ ਟੈਂਕੀਆਂ ਨੇ, ਉਹ ਫੇਰ ਉੱਥੇ ਚੜ੍ਹਿਆ। ਉਹਦਾ ਕਹਿੰਦੇ ਆ ਕਿ ਵਿਆਹ ਤੱਕ ਨਹੀਂ ਹੋਇਆ, ਹਾਲਾਤ ਬੜੇ ਬੁਰੇ ਨੇ। ਤਾਂ ਅੱਜ ਤਸਵੀਰਾਂ ਨੇ ਇਹ ਪਾਣੀ ਵਾਲੀ ਟੈਂਕੀ ਸਿਵਲ ਹਸਪਤਾਲ ਜੋ ਕਿ ਆਮ ਆਦਮੀ ਪਾਰਟੀ ਦੇ ਚੋਣ ਦਫ਼ਤਰ ਦੇ ਬਿਲਕੁਲ ਨੇੜੇ ਹੈ, ਉੱਥੋਂ ਦੀਆਂ ਦਿਖਾ ਰਹੇ ਹਾਂ। ਇਸ ਤੋਂ ਅਗਲੀਆਂ ਤਸਵੀਰਾਂ ਦਿਖਾਉਂਦੇ ਰਹਾਂਗੇ, ਦੇਖਦੇ ਰਹੋ lok awaz tv. ਧੰਨਵਾਦ।